ਕਹਿੰਦੇ ਨੇ ਦਾਲ ਰੋਟੀ ਕਰਦੀ ਤੇ ਦੀਵਾਲੀ ਅੰਮ੍ਰਿਤਸਰ ਦੀ ਕਿਸੇ ਸਮੇਂ ਅੰਮ੍ਰਿਤਸਰ ਦੇ ਵਿੱਚ ਦੀਵਾਲੀ ਬੜੀ ਧੂਮ-ਧਾਮ ਨਾਲ ਮਨਾਈ ਜਾਂਦੀ ਸੀ ਤੇ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਇੱਥੇ ਦੀਵਾਲੀ ਵੇਖਣ ਆਉਂਦੇ ਸਨ ਪਰ ਹੁਣ ਪਿਛਲੇ ਕੁਝ ਸਾਲਾਂ ਤੋਂ ਦੀਵਾਲੀ ਦੇ ਉੱਤੇ ਚਾਈਨਾ ਦੇ ਪ੍ਰੋਡਕਟਸ ਨੇ ਕਾਫੀ ਮਾਰ ਮਾਰੀ ਹੈ ਉਥੇ ਇਸ ਵਾਰ ਹੁਣ ਲੋਕਾਂ ਦੇ ਵਿੱਚ ਮਿੱਟੀ ਦੇ ਦੀਵਿਆਂ ਦਾ ਰੁਝਾਨ ਵਧਿਆ ਤੇ ਲੋਕ ਆਪਣੇ ਘਰਾਂ ਨੂੰ ਸਜਾਉਣ ਦੇ ਲਈ ਮਿੱਟੀ ਦੇ ਦੀਵੇ ਜਗਾਉਂਦੇ ਨੇ ਤੇ ਮਾਂ ਲక్ష్ਮੀ ਦੀ ਪੂਜਾ ਹੁੰਦੀ ਹੈ ਅੰਮ੍ਰਿਤਸਰ ਦੇ ਵਿੱਚ ਵੀ ਮਿੱਟੀ ਦੇ ਦੀਵੇ ਤਿਆਰ ਹੋ ਰਹੇ ਨੇ ਤੇ ਦੂਰ ਦੂਸ਼ ਸ਼ਹਿਰਾਂ ਦੇ ਵਿੱਚ ਵੀ ਇਹਨਾਂ ਨੂੰ ਭੇਜਿਆ ਜਾ ਰਿਹਾ ਛੋਟਾ ਪੰਜਾਬ ਫੈਸੇ ਦਾ ਤੇ ਵੱਡਾ ਦੀਵਾ 5 ਰੁਪਏ ਵੱਡੀ ਦੀਵਾਲੀ 15 ਰੁਪਏ ਦੇ ਰੇਟਾਂ ਤੇ ਵੇਚੀ ਜਾ ਰਹੀ ਹੈ ਕਿਹਾ ਜਾਂਦਾ ਹੈ ਕਿ ਪਿਛਲੇ 12 ਮਹੀਨਿਆਂ ਤੋਂ ਇਹ ਦੀਵੇ ਜਿਹੜੇ ਬਣਾਉਣੇ ਸ਼ੁਰੂ ਹੋ ਜਾਂਦੇ ਨੇ ਅੰਮ੍ਰਿਤਸਰ ਦੇ ਵਿੱਚ ਹਰ ਰੋਜ਼ 50000 ਮਿੱਟੀ ਦੇ ਦੀਵੇ ਤਿਆਰ ਹੁੰਦੇ ਨੇ ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਅੰਮ੍ਰਿਤਸਰ ਦੇ ਵਿੱਚ ਮਿੱਟੀ ਦੇ ਦੀਵੇ ਬਣਾਏ ਜਾ ਰਹੇ ਨੇ ਕਈ ਮਹੀਨੇ ਪਹਿਲਾਂ ਹੀ ਮਿੱਟੀ ਦੇ ਦੀਵੇ ਬਣਨੇ ਸ਼ੁਰੂ ਹੋ ਜਾਂਦੇ ਨੇ ਤੇ ਲੋਕਾਂ ਦੇ ਵਿੱਚ ਦੀਵਾਲੀ ਨੂੰ ਰੁਸ਼ਨਾਉਣ ਵਾਸਤੇ ਦਿਨ ਰਾਤ ਇੱਕ ਹੋ ਕੇ ਜਿਹੜੇ ਲੋਕ ਮਿੱਟੀ ਦੇ ਦੀਵੇ ਤਿਆਰ ਕਰਦੇ ਨੇ ਉਹਨਾਂ ਦੇ ਵਿੱਚ ਵੀ ਇਸ ਵਾਰ ਖਾਸੀ ਖੁਸ਼ੀ ਹੈ ਉਹਨਾਂ ਦਾ ਕਿ ਬੀਤੇ ਸਮਿਆਂ ਨਾਲੋਂ ਇਹ ਰੁਝਾਨ ਇਸ ਵਾਰ ਕਾਫੀ ਵਧੀਆ ਪਿਛਲੇ ਤਿੰਨ ਪੀੜ੍ਹੀਆਂ ਤੋਂ কুমਿਹਾਰ ਦਾ ਕੰਮ ਕਰ ਰਹੇ ਨੇ ਕਹਿੰਦੇ ਨੇ ਦਾਲ ਰੋਟੀ ਕਰਦੀ ਤੇ ਦੀਵਾਲੀ ਅੰਮ੍ਰਿਤਸਰ ਦੀ ਕਿਸੇ ਸਮੇਂ ਅੰਮ੍ਰਿਤਸਰ ਦੇ ਵਿੱਚ ਦੀਵਾਲੀ ਬੜੀ ਧੂਮ-ਧਾਮ ਦੇ ਨਾਲ ਮਨਾਈ ਜਾਂਦੀ ਸੀ ਤੇ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਇੱਥੇ ਦੀਵਾਲੀ ਵੇਖਣ ਆਉਂਦੇ ਸਨ ਪਰ ਹੁਣ ਪਿਛਲੇ ਕੁਝ ਸਾਲਾਂ ਤੋਂ ਦੀਵਾਲੀ ਦੇ ਉੱਤੇ ਚਾਈਨਾ ਦੇ ਪ੍ਰੋਡਕਟਸ ਨੇ ਕਾਫੀ ਮਾਰ ਮਾਰੀ ਹੈ ਉੱਥੇ ਇਸ ਵਾਰ ਹੁਣ ਲੋਕਾਂ ਦੇ ਵਿੱਚ ਮਿੱਟੀ ਦੇ ਦੀਵਿਆਂ ਦਾ ਰੁਝਾਨ ਵਧਿਆ ਤੇ ਲੋਕ ਆਪਣੇ ਘਰਾਂ ਨੂੰ ਸਜਾਉਣ ਦੇ ਲਈ ਮਿੱਟੀ ਦੇ ਦੀਵੇ ਜਗਾਉਂਦੇ ਨੇ ਤੇ ਮਾਂ ਲక్ష్ਮੀ ਦੀ ਪੂਜਾ ਹੁੰਦੀ ਹੈ ਅੰਮ੍ਰਿਤਸਰ ਦੇ ਵਿੱਚ ਵੀ ਮਿੱਟੀ ਦੇ ਦੀਵੇ ਤਿਆਰ ਹੋ ਰਹੇ ਨੇ ਤੇ ਦੂਰ ਦੂ ਸ਼ਹਿਰਾ ਦੇ ਵਿੱਚ ਵੀ ਇਹਨਾਂ ਨੂੰ ਭੇਜਿਆ ਜਾ ਰਿਹਾ ਛੋਟਾ ਦੀਵਾ 50 ਪੈਸੇ ਦਾ ਤੇ ਵੱਡਾ ਦੀਵਾ 5 ਰੁਪਏ ਵੱਡੀ ਦੀਵਾਲੀ 15 ਰੁਪਏ ਦੀ ਰੇਟਾਂ ਦੇ ਵਿੱਚ ਹੀ ਜਾ ਰਹੀ ਹੈ ਕਿਹਾ ਜਾਂਦਾ ਹੈ ਕਿ ਪਿਛਲੇ 12 ਮਹੀਨਿਆਂ ਤੋਂ ਇਹ ਦੀਵੇ ਜਿਹੜੇ ਬਣਾਉਣੇ ਸ਼ੁਰੂ ਹੋ ਜਾਂਦੇ ਨੇ ਅੰਮ੍ਰਿਤਸਰ ਦੇ ਵਿੱਚ ਹਰ ਰੋਜ਼ 50000 ਮਿੱਟੀ ਦੇ ਦੀਵੇ ਤਿਆਰ ਹੁੰਦੇ ਨੇ ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਅੰਮ੍ਰਿਤਸਰ ਦੇ ਵਿੱਚ ਮਿੱਟੀ ਦੇ ਦੀਵੇ ਵੜਾਏ ਜਾ ਰਹੇ ਨੇ ਕਈ ਮਹੀਨੇ ਪਹਿਲਾਂ ਹੀ ਮਿੱਟੀ ਦੇ ਦੀਵੇ ਬਣਨੇ ਸ਼ੁਰੂ ਹੋ ਜਾਂਦੇ ਨੇ ਤੇ ਲੋਕਾਂ ਦੇ ਵਿੱਚ ਦੀਵਾਲੀ ਨੂੰ ਰੁਸ਼ਨਾਉਣ ਵਾਸਤੇ ਦਿਨ ਰਾਤ ਇੱਕ ਹੋ ਕੇ ਜਿਹੜੇ ਲੋਕ ਮਿੱਟੀ ਦੇ ਦੀਵੇ ਤਿਆਰ ਕਰਦੇ ਨੇ ਉਹਨਾਂ ਦੇ ਵਿੱਚ ਵੀ ਇਸ ਵਾਰ ਖਾਸੀ ਖੁਸ਼ੀ ਹੈ ਉਹਨਾਂ ਦਾ ਕਿ ਬੀਤੇ ਸਮਿਆਂ ਨਾਲੋਂ ਇਹ ਰੁਝਾਨ ਇਸ ਵਾਰ ਕਾਫੀ ਵਧੀਆ ਪਿਛਲੇ ਤਿੰਨ ਪੀੜ੍ਹੀਆਂ ਤੋਂ কুমਿਹਾਰ ਦਾ ਕੰਮ ਕਰ ਰਹੇ ਨੇ ਜੀ ਮਾ ਜੀ ਕੀ ਨਾਮ ਹੈ ਨਰੇਸ਼ ਕੁਮਾਰ ਜੀ ਨਰੇਸ਼ ਜੀ ਜੀ ਕੀ ਐਫਪੀ ਦਾ ਜੀ ਤੁਹਾਡੇ ਉੱਤੇ ਪਿਆਰ ਕਿੰਨਾ ਕੁ ਫਰਕ ਪੈਂਦਾ ਇਸ ਰੁਝਾਨ ਨੂੰ ਪਰਕ ਬਹੁਤ ਹੈ ਜੀ ਲੋਕਾਂ ਦਾ ਰੁਝਾਨ ਤੇ ਵਧੀ ਜਾਂਦਾ ਹਲਕਾ ਹਲਕਾਰ ਜਾਂ ਵਧੀ ਜਾਂਦਾ ਹੈਗਾ ਜਿਵੇਂ ਜਨਸੰਖਿਆ ਹੀ ਬਹੁਤ ਜ਼ਿਆਦਾ ਹੋ ਗਈ ਹੈ ਤੇ ਵੈਸੇ ਹੀ ਫਰਕ ਪੈ ਜਾਂਦਾ ਹੈਗਾ ਟਾਈਮ ਨਾਲ ਲੜੀ ਦਾ ਕਾਫੀ ਫਰਕ ਪਿਆ ਸੀਗਾ ਪਹਾੜ 5-4-5 ਸਾਲ ਤੋਂ ਚੈਨਾ ਦੀ ਲੜੀ ਦਾ ਬਹੁਤ ਫਰਕ ਪਿਆ ਹੈਗਾ ਲੋਕੀ ਤੇ ਬਿਲਕੁਲ ਹੀ ਪਾਣੀ ਦੇ ਦੀਵੇ ਜਗਾਉਣ ਲੱਗੇ ਹੁਣ ਫਿਰ ਲੋਕਾਂ ਦਾ ਰੁਝਾਨ ਦੇਖੋ ਜੋ ਸੱਚ ਹੈ ਸੱਚ ਹੱਲ ਦੇ ਪਾਸੇ ਜਾਣਾ ਪੈਣਾ ਪਿਛਲੀ ਐਤਿਹਾਸਿਕ ਸੰਦਰਣਾ ਨਾਲ ਗੱਲਬਾਤ ਕੀਤੀ ਉਹ ਕਦੇ ਵੀ ਕਿ ਲੜੀ ਦੇ ਨਾਲੋਂ ਲੋਕੀ ਜੀਵਿਆਂ ਵੱਲ ਧਿਆਨ ਘੱਟ ਜਿਆਦਾ ਦੇ ਰਹੇ ਹਾਂਜੀ ਦੀਵੇ ਨਾਲ ਦੇਖੋ ਜੀ ਪ੍ਰਮਾਤਮਾ ਨਾਲ ਕਿ ਦੋ ਆਪਾਂ ਇਹ ਚੀਜ਼ਾਂ ਛੇੜਾਤ ਕਰਦੇ ਆ ਤੇ ਨੁਕਸਾਨ ਵੀ ਚਲਣਾ ਪੈਂਦਾ ਪ੍ਰਮਾਤਮਾ ਰੋਸ ਜਾਂਦੇ ਹੈਗੇ ਤੇ ਜਿਹੜਾ ਕੁਦਰਤੀ ਚੀਜ਼ ਹੈਗੀ ਉਹ ਤੇ ਕੁਦਰਤੀ ਹੈ ਨਾ ਉਹ ਕਿਸੇ ਦਾ ਕੁਛ ਨਹੀਂਗਾ ਮਲੇ ਬੰਦਾ ਜਿੰਨਾ ਮਰਜੀ ਸਿਆਣਾ ਹੋ ਜਾਏ ਭਗਵਾਨ ਤੋਂ ਗਾਹ ਤੇ ਕੋਈ ਜਾ ਹੀ ਨਹੀਂ ਸਕਦਾ ਆਖ ਪਰਪਰਾ ਕੀ ਹੈ ਪੁਰਾਣੀ ਜਿਹੜੀ ਆ ਜੀ ਦਾ ਇਹ ਜਦੋਂ ਸ਼੍ਰੀ ਰਾਮਚੰਦਰ ਜੀ ਯੁੱਧਿਆ ਵਾਪਸ ਆਏ ਸੀ ਸ਼੍ਰੀਲੰਕਾ ਜੋ ਯੁੱਧ ਜਿੱਤ ਕੇ ਤੇ ਉਹਰ ਦੀਪਵਾਲੀ ਮਨਾਈ ਗਈ ਸੀ ਇਹਦੇ ਖੁਸ਼ੀ ਦੇ ਵਿੱਚ ਦੀਵਾਲੀ ਮਨਾਈ ਗਈ ਸੀ ਤੇ ਉਦੋਂ ਤੋਂ ਹੀ ਇਹ ਘਰਾਂ ਦੇ ਸਰਵਾ ਤੇਲ ਬਲ ਨਾਲ ਬਹੁਤ ਸੁਗੰਧਾ ਕੰਮ ਹੈਗਾ ਵਿਹਾਰ ਘਰ ਦੇ ਵਿੱਚ ਵੱਧ ਤੋਂ ਵੱਧ ਲੋਕ ਮਿੱਟੀ ਦੇ ਦੀਵੇ ਜਲਾਉਂਦੇ ਆ ਤੇ લક્ષਮੀ ਦੀ ਪੂਜਾ ਕਰਦੇ ਆ ਤੇ ਸਭ ਦੇ ਘਰ ਬਦਲੇ ਅੱਜ ਦਾ ਦਿਨ ਐ ਕਿੱਸਾ ਤੈਨੂੰ ਲੱਗਾ ਗਰੀਬ ਤੋਂ ਗਰੀਬ ਅਮੀਰ ਤੋਂ ਅਮੀਰ ਭਾਵੇਂ ਕਿਸੇ ਕੋ ਪੈਸਾ ਹੋਵੇ ਨਾ ਹੋਵੇ ਲੇਕਿਨ ਅੱਜ ਦੇ ਦਿਨ ਬਹੁਤ ਖਰਚਾ ਕਰਦੇ ਦਿਵਾਲੀ ਤੇ ਹਰ ਬੰਦਾ ਕਰਦਾ ਭਾਵੇਂ ਕੋਈ 100 ਰੁਪਏ ਦਿਹਾੜੀ ਕਰਦਾ ਤੇ ਭਾਵੇਂ ਕੋਈ ਲੱਖ ਰੁਪਏ ਦਿਹਾੜੀ ਇਤਿਵਾਰ ਹੀ ਐਸਾ ਬਣਿਆਗਾ ਕਿ ਇਹ ਤੇ ਹਰ ਬੰਦਾ ਇੱਕ ਦਿਨ ਖੁਸ਼ ਹੋ ਜਾਂਦਾ ਲੋਕਾਂ ਨੂੰ ਕੀ ਮੈਸੇਜ ਹੈ ਸਾਈ ਲੋਕਾਂ ਨੂੰ ਇਹ ਮੈਸੇਜ ਦਿੰਨੇ ਕਿ ਫਰਸਤੀ ਨਾਲ ਨਾ ਬਈ ਹਰਕਤਾਂ ਕਰੋ ਤੇ ਆਪਣੇ ਜੋ ਸਿਸਟਮ ਬਣਿਆ ਉਹਦੇ ਨਾਲ ਤੁਰੇ ਰਹੋ ਤੇ ਸਾਨੂੰ ਇਹ ਲਾਲਚ ਨਹੀਂ ਕਰ ਤੁਸੀਂ ਮਿੱਟੀ ਦੇ ਭਾਂਡੇ ਵਰਤੋਗੇ ਸਾਨੂੰ ਰੋਟੀ ਮਿਲੇਗੀ ਇਹ ਗੱਲ ਨਹੀਂ ਹੈਗੀ ਰੋਟੀ ਤੇ ਮਿਲਦੀ ਭਗਵਾਨ ਨੇ ਸਭ ਕੋ ਦੇਣੀ ਲੇਕਿਨ ਤੁਸੀਂ ਮਿੱਟੀ ਦੇ ਭਾਂਡੇ ਦੇ ਜੋ ਵੀ ਚੀਜ਼ ਦਾਲ ਬਣਾਓਗੇ ਕੁਝ ਵੀ ਚੀਜ਼ ਬਣਾਓਗੇ ਹਰ ਇੱਕ ਚੀਜ਼ ਦਾ ਬੈਨੀਫਿਟ ਮਿਲੇਗਾ ਤੁਹਾਨੂੰ ਪਾਣੀ ਵੀ ਪੀਓਗੇ ਉਹਦਾ ਵੀ ਬੈਨੀਫਿਟ ਮਿਲੇਗਾ ਮਿੱਟੀ ਦੇ ਘੜੇ ਦਾ ਪਾਣੀ ਪੀਓਗੇ ਤੁਹਾਨੂੰ ਫਿਲਟਰ ਦਾ ਪਾਣੀ ਪੀਣ ਦੀ ਕੋਈ ਲੋੜ ਨਹੀਂ ਉਹ ਫਿਲਟਰ ਵਰਗਾ ਪਾਣੀ ਤੁਹਾਨੂੰ ਲੱਗੇਗਾ ਤੇ ਬਹੁਤ ਹੀ ਟੈਸਟ ਪਾਣੀ ਬਣਦਾ ਤੇ ਇਹ ਗੱਲ ਨਹੀਂ ਵੀ ਘੜਾ ਬਦਲ ਲਿਆ ਅੱਜ ਵੀ ਗਏ ਤੇ ਘੜੇ ਨੂੰ ਹੱਥ ਨਾ ਮਾਰੋ ਅੰਦਰੋਂ ਸਾਫ਼ ਕਰਕੇ ਉਹਨੇ 4 ਮਹੀਨੇ ਪਾਣੀ ਪੀਂਦੇ ਰੋ ਮੜਾ ਇਹ ਵਿਟਲਾ ਕੇ ਤੇ ਛੱਡ ਦਿਓ ਬਾਰ